ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਸਬੰਧ ਵਿੱਚ ਬਣਾਈ ਗਈ ਕਮੇਟੀ ਦੀ ਜਾਂਚ ਦਾ ਸਮਾਂ ਜਿਹੜਾ 1 ਮਹੀਨਾ ਹੋਰ ਵਧਾ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਗਿਆਨੀ ਹਰਪ੍ਰੀਤ ਸਿੰਘ ਖਫਾ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਵੀਡੀਓ ਜਾਰੀ ਕਰਦਿਆਂ ਪ੍ਰਧਾਨ ਧਾਮੀ ਨੂੰ ਅੜੇ ਹੱਥੀਂ ਲਿਆ। ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ ਹੈ, ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਣਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ, ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਹ ਪੜਤਾਲੀਆ ਕਮੇਟੀ ਬਣਾਈ ਸੀ। ਅੱਜ ਉਹਦਾ 1 ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ। ਮੈਨੂੰ ਲੱਗਦਾ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ, ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ, ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਹੁਣ ਅਸੀਂ ਐਂ ਕਰਾਂਗੇ, ਨਾ ਜਿਉਂਦਿਆਂ 'ਚ ਛੱਡਾਂਗੇ ਨਾ ਮਰਦਿਆਂ 'ਚ ਛੱਡਾਂਗੇ, ਤੋਰੀ ਵਾਂਗੂ ਲਮਕਾ ਕੇ ਰੱਖਾਂਗੇ। ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ, ਮੈਨੂੰ ਕੋਈ ਪਰਵਾਹ ਨਹੀਂ, ਮੇਰੇ ਤੇ ਦੋਸ਼ ਲਾਏ ਆ, ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸੇਵਾਵਾਂ ਖਤਮ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ। ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ, ਮੈਂ ਉਦੋਂ ਵੀ ਅਡੋਲ ਸੀ, ਹੁਣ ਵੀ ਅਡੋਲ ਹਾਂ ਤੇ ਅਡੋਲ ਹੀ ਰਹਾਂਗਾ। ਕਿਸੇ ਘਬਰਾਹਟ, ਕਿਸੇ ਚਿੰਤਾ, ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ, ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ, ਬੰਦੇ ਨੂੰ ਲੜਨਾ ਸਿਖਾਉਂਦੇ ਨੇ। ਇਸ ਕਰਕੇ ਮੈਨੂੰ ਕੋਈ ਫਿਕਰ ਨਹੀਂ ਹੈ। ਹਾਂ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੂੰ। ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ, ਟੈਲੀਵਿਜ਼ਨਾਂ ਦੇ ਉੱਤੇ ਚੱਲਿਆ, ਉਹਦੇ ਵਿੱਚ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਥੀ ਸੀ, ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ, ਪੂਰੇ ਪਰਾਕਰਮੀ ਯੋਧੇ ਸੀ। ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦੁਰਯੋਧਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦੁਰਯੋਧਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ, ਉੱਥੇ ਅਧਰਮ ਸੀ, ਉੱਥੇ ਪਾਪ ਸੀ।
ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਅਕਾਲੀ ਦਲ ਦੀ, ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਜੇ ਬਚਦੀ ਹੈ ਤੇ ਇਹਨੂੰ ਬਚਾਓ। ਪਰੰਪਰਾਵਾਂ ਮਰਿਆਦਾਵਾਂ ਦਾ ਨਾਸ਼ ਹੁੰਦਿਆਂ ਤੁਸੀਂ ਨਾ ਵੇਖੋ, ਡਟ ਕੇ ਤੁਸੀਂ ਪਹਿਰਾ ਦਿਓ, ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ। ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ, ਵਿਅਕਤੀ ਆਉਂਦੇ ਨੇ, ਵਿਅਕਤੀ ਜਾਂਦੇ ਨੇ, ਵਿਅਕਤੀ ਜੰਮਦੇ ਨੇ, ਵਿਅਕਤੀ ਪੈਦਾ ਹੁੰਦੇ ਨੇ, ਵਿਅਕਤੀ ਮਰ ਜਾਂਦੇ ਨੇ। ਵੱਡੇ ਵੱਡੇ ਥੰਮ੍ਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਹੈ, ਮਾਸਟਰ ਤਾਰਾ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ, ਹੋਰ ਬਹੁਤ ਸਾਰੇ ਚਲੇ ਗਏ ਆਪਣੀ ਵਿਰਾਸਤ ਛੱਡ ਕੇ। ਸ਼੍ਰੋਮਣੀ ਅਕਾਲੀ ਦਲ ਰਿਹਾ, ਬੰਦੇ ਚਲੇ ਜਾਣਗੇ, ਸ਼੍ਰੋਮਣੀ ਅਕਾਲੀ ਦਲ ਰਹੇਗਾ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ ਤੇ ਸ਼੍ਰੋਮਣੀ ਅਕਾਲੀ ਦਲ ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣਗੀਆਂ, ਸਾਡੀਆਂ ਮਰਿਆਦਾਵਾਂ ਬਚਣਗੀਆਂ। ਮੈਂ ਸਮੁੱਚੇ ਪੰਥ ਨੂੰ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਅਕਸਰ ਹੀ ਇਹ ਤਾਅਨਾ ਦਿੰਦੇ ਸੀ, ਉਲਾਂਭਾ ਦਿੰਦੇ ਸੀ ਕਿ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਚਾਹੀਦਾ, ਜਿਹਦੇ 'ਚ ਹਿੰਮਤ ਹੋਵੇ, ਦ੍ਰਿੜਤਾ ਹੋਵੇ, ਦਲੇਰੀ ਹੋਵੇ, ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰ ਸਕੇ। ਔਰ ਅੱਜ ਅਸੀਂ ਕੀਤਾ ਤੇ ਉਹਦੀ ਸਜ਼ਾ ਭੁਗਤ ਰਹੇ ਹਾਂ। ਤੇ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ, ਇਸ ਲਈ ਮੈਂ ਸਮੁੱਚੇ ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ, ਸਮੁੱਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ, ਜਿੱਥੇ ਹਰ ਵਿਅਕਤੀ ਆ ਕੇ ਆਪਣੀਆਂ ਆਸਥਾ ਦਾ ਪ੍ਰਗਟਾਵਾ ਕਰਦਾ ਹੈ ਅਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਦਾ ਹੈ, ਗੁਰਬਾਣੀ ਕੀਰਤਨ ਸਰਵਣ ਕਰਦਾ ਅਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਉੱਥੇ ਹੀ ਅੱਜ ਸਾਬਕਾ ਕੇਂਦਰੀ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਅਰਦਾਸ ਕਰਵਾਈ ਹੈ ਅਤੇ ਇਸ ਦੇ ਨਾਲ ਹੀ ਬਾਦਲ ਪਰਿਵਾਰ ਦੇ ਵੱਲੋਂ ਚੱਲਦੇ ਆ ਰਹੇ ਲੜੀ ਤਹਿਤ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਅਤੇ ਨਵੇਂ ਅਖੰਡ ਪਾਠ ਸਾਹਿਬ ਦੀ ਨਵੇਂ ਸਾਲ ਤੇ ਆਰੰਭਤਾ ਵਾਸਤੇ ਵੀ ਸ਼ੁਰੂਆਤ ਹੋਈ ਹੈ। ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਤੋਂ ਪੂਰੀ ਤਰੀਕੇ ਦੇ ਨਾਲ ਦੂਰੀ ਵੀ ਬਣਾਈ ਰੱਖੀ। ਚੰਡੀਗੜ੍ਹ ਪ੍ਰਸ਼ਾਸਨ ਨੇ ਨਵੇਂ ਸਾਲ ਦੇ ਜਸ਼ਨਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ। ਚੰਡੀਗੜ੍ਹ ਪੁਲਿਸ ਡਿਸਕੋ ਅਤੇ ਰੈਸਟੋਰੈਂਟਾਂ ਤੇ ਵਿਸ਼ੇਸ਼ ਤੌਰ ਤੇ ਨਜ਼ਰ ਆਈ।
ਜ਼ਿਆਦਾਤਰ ਫੋਰਸ ਕਲੱਬਾਂ ਦੇ ਬਾਹਰ ਤੈਨਾਤ ਕੀਤੀ ਹੋਈ ਹੈ ਅਤੇ ਇਸ ਦੇ ਨਾਲ ਹੀ ਥਾਣਾ ਸਦਰ ਅਤੇ ਟ੍ਰੈਫਿਕ ਪੁਲਿਸ ਬਾਅਦ ਦੁਪਹਿਰ ਤੋਂ ਲਗਾਤਾਰ ਹੀ ਬੈਰੀਕੇਟਿੰਗ ਜਿਹੜੀ ਹੈ ਕਰਕੇ ਚੈਕਿੰਗ ਜਿਹੜੀ ਹੈ ਉਹ ਵੀ ਕਰਦੀ ਨਜ਼ਰ ਆਈ ਹੈ। ਕਲੱਬਾਂ ਦੇ ਬਾਹਰ ਆਪਰੇਸ਼ਨ ਸੈੱਲ ਦੀ ਵਿਸ਼ੇਸ਼ QRT ਟੀਮਾਂ ਜਿਹੜੀਆਂ ਨੇ ਤਾਇਨਾਤ ਕੀਤੀਆਂ ਗਈਆਂ ਨੇ ਅਤੇ ਸ਼ਾਮ ਤਕਰੀਬਨ 5 ਵਜੇ ਤੋਂ ਹੀ ਰਾਤ ਦੇ 2 ਵਜੇ ਤੱਕ 1500 ਪੁਲਿਸ ਮੁਲਾਜ਼ਮ ਡਿਊਟੀ ਤੇ ਤਾਇਨਾਤ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚ 12 DSP, 16 ਥਾਣਾ ਇੰਚਾਰਜ ਨੇ ਅਤੇ 32 ਇੰਸਪੈਕਟਰ ਅਤੇ ਹੋਰ ਪੁਲਿਸ ਮੁਲਾਜ਼ਮ ਸ਼ਾਮਲ ਨੇ। DGP ਤੋਂ ਲੈ ਕੇ SP ਨਵੇਂ ਸਾਲ ਦੀ ਰਾਤ ਨੂੰ ਸੜਕਾਂ ਦੇ ਉੱਤੇ ਚੈਕਿੰਗ ਕਰਦੇ ਨਜ਼ਰ ਆਉਣਗੇ।
देखिए, नववर्ष की तैयारियों के लिए चंडीगढ़ पुलिस ने पूरे चंडीगढ़ में इलेबोरेट अरेंजमेंट्स किए हैं। 2000 से ऊपर पुलिस बल तैनात रहेगा। अलग अलग जगह नाकाबंदी की गई है, बॉर्डर एरियाज में डिप्लॉयमेंट की गई है। जिन जगहों पे पब्लिक ज़्यादा आती है नववर्ष की सेलिब्रेशंस करने, वहाँ पे हमने एक्स्ट्रा फोर्स डिप्लॉय करके उसको कवर किया है। सारे ही होटल्स, रेस्टोरेंट, बार जहाँ पे सेलिब्रेशंस होंगी, मॉल्स और मार्केट एरियाज, इसके अलावा लेक, 17 सेक्टर प्लाजा, गेड़ी रूट और भी ऐसी जगहें जहाँ पे ज़्यादा पब्लिक आती है, उन सभी जगहों पर हम एक्स्ट्रा डिप्लॉयमेंट करके उनको एकदम कवर करेंगे और किसी भी तरह की गुंडागर्दी, बदमाशी या इलीगल एक्टिविटी को अलाउ नहीं किया जाएगा।
और मैडम, नए साल के जश्न के बाद लोग जो हैं वो उन पर लाल परी का रंग जो है चढ़ जाता है, तो ऐसे लोगों को नकेल कसने के लिए क्या Chandigarh police drunk and drive के लेकर भी कुछ कर रही है?
देखिए, जैसे मैंने आपको बताया, 2000 से ऊपर पुलिस बल तैनात रहेगा। जितने भी नाके हैं वहाँ पे एल्कोमीटर्स और ड्रंक एंड ड्राइविंग की भी ड्राइव चलाई जाएगी। किसी भी तरह की रोड एक्सीडेंट ना हो, किसी का जानी नुकसान ना हो, इसका भी खास ख्याल रखा जाएगा और इस पर भी स्पेशल फोकस किया जाएगा।
ਕੁੱਲ ਮੈਮ ਕਿੰਨੇ ਨਾਕੇ ਲੱਗ ਰਹੇ ਇਹਨਾਂ ਤੇ ਆਊਟਰ?
ਦੇਖੋ, ਸਾਡੇ ਟੋਟਲ ਪੂਰੇ ਚੰਡੀਗੜ੍ਹ 'ਚ 50 ਤੋਂ ਵੱਧ ਨਾਕੇ ਹੋਣਗੇ। 2000 ਦੀ ਫੋਰਸ ਲਾਅ ਐਂਡ ਆਰਡਰ, ਨਾਕੇ ਤੇ ਟ੍ਰੈਫਿਕ ਪੁਲਿਸ ਦੀ ਤੈਨਾਤ ਰਹੇਗੀ ਤੇ ਸਾਰੇ ਹੀ ਚੰਡੀਗੜ੍ਹ ਸਿਟੀ ਨੂੰ, ਬਾਰਡਰਸ ਨੂੰ ਕਵਰ ਕੀਤਾ ਜਾਏਗਾ ਤਾਂ ਕਿ ਲੋਕ ਜਿਹੜੇ ਸ਼ਾਂਤੀਪੂਰਵਕ ਤਰੀਕੇ 'ਚ ਪੂਰੀ ਨਿਊ ਇਅਰ ਦੀ ਸੈਲੀਬ੍ਰੇਸ਼ਨ ਮਨਾ ਸਕਣ।
ਸਾਲ ਦੇ ਆਖਰੀ ਮਹੀਨੇ ਦੇ ਆਖਰੀ ਦਿਨ 1984 ਦੇ ਦੰਗਿਆਂ ਦੇ ਪੀੜਤਾਂ ਦੇ ਪਰਿਵਾਰਾਂ ਦੇ ਵੱਲੋਂ ਰੋਸ ਮਾਰਚ ਕੱਢਿਆ ਗਿਆ ਹੈ, ਜਿਸ ਦੇ ਚੱਲਦੇ ਉਹਨਾਂ ਦੇ ਹੱਥਾਂ ਦੇ ਵਿੱਚ ਬੈਨਰ ਦੇਖੇ ਗਏ। ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਰੋਸ ਮਾਰਚ ਦੀ ਆਰੰਭਤਾ ਹੋਈ। ਉਹਨਾਂ ਨੇ ਕਿਹਾ ਹੈ ਕਿ ਕੰਨਿਆ ਕੁਮਾਰੀ ਤੋਂ ਜੰਮੂ ਤੱਕ ਕਾਂਗਰਸ ਪਿਆਰ ਦੀਆਂ ਦੁਕਾਨਾਂ ਖੋਲ੍ਹਦੀ ਹੈ, ਪਰ ਦਿੱਲੀ ਦੇ ਤਿਲਕ ਨਗਰ ਦੀ ਵਿਧਵਾ ਕਲੋਨੀ ਦੇ ਵਿੱਚ ਪਿਆਰ ਦੀਆਂ ਦੁਕਾਨਾਂ ਕਾਂਗਰਸ ਕਦੋਂ ਖੋਲ੍ਹੇਗੀ? ਭਾਵੇਂ ਸੰਭਲ ਅਤੇ ਮਨੀਪੁਰ ਵਰਗੇ ਰਾਜਾਂ ਦੇ ਵਿੱਚ ਜਦੋਂ ਜਬਰ ਜਨਾਹ ਹੁੰਦਾ ਹੈ ਤਾਂ ਕਾਂਗਰਸ ਦੇ ਵੱਡੇ ਚਿਹਰੇ ਉਹਨਾਂ ਨੂੰ ਮਿਲਣ ਵਾਸਤੇ ਪਹੁੰਚ ਜਾਂਦੇ ਨੇ, ਪਰ 1984 ਦੇ ਵਿੱਚ ਕਿੰਨੀਆਂ ਹੀ ਕੁੜੀਆਂ ਦੇ ਨਾਲ ਜਬਰ ਜਨਾਹ ਹੋਇਆ ਸੀ ਕਿ ਉਹ ਕਿਸੇ ਨੂੰ ਮਿਲਣ ਕਿਉਂ ਨਹੀਂ ਆਏ? ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਜਾਣ ਲੈਂਦੇ ਹਾਂ।
ਵਜ੍ਹਾ ਇੱਦਾਂ ਹੈ ਕਿ ਜਿਵੇਂ ਸਾਡੇ ਜ਼ਖਮਾਂ ਤੇ ਫੇਰ ਤੋਂ ਨਮਕ ਛਿੜਕ ਦਿੱਤਾ ਗਿਆ ਹੋਵੇ।
ਕਿ ਪਹਿਲਾਂ ਤੇ ਤੁਸੀਂ ਸਾਡੇ ਨਿਰਦੋਸ਼ ਬੇਕਸੂਰ ਬੰਦਿਆਂ ਨੂੰ ਸੜਕਾਂ ਤੇ ਪਕੜ ਕੇ ਜਿਉਂਦੇ ਜਲਾਓ, ਹਜ਼ਾਰਾਂ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨਾਲ ਬਲਾਤਕਾਰ ਕਰੋ, ਉਹਨਾਂ ਦੇ ਬਿਜ਼ਨਸ ਕੰਮ ਧੰਦਿਆਂ ਨੂੰ ਲੁੱਟ ਲਓ, ਉਹਨਾਂ ਨੂੰ ਅੱਗ ਲਗਾ ਦਿਓ। ਔਰ ਉਸ ਤੋਂ ਬਾਅਦ ਜਦੋਂ ਉਹੀ ਬੱਚੇ ਵੱਡੇ ਹੁੰਦੇ ਆ ਗਾਂਧੀ ਪਰਿਵਾਰ ਦੇ, ਤੇ ਜਦੋਂ ਪ੍ਰਿਯੰਕਾ ਗਾਂਧੀ ਪਹਿਲੀ ਵਾਰੀ ਬੋਲਦੀ ਆ ਲੋਕ ਸਭਾ ਦੇ ਅੰਦਰ, ਤੇ ਉਹ ਸਾਰੀ ਜਗ੍ਹਾ ਦੀ ਗੱਲ ਕਰਦੀ ਆ, ਉਹ ਉਨਾਓ ਹਾਥਰਸ ਦੇ ਬਲਾਤਕਾਰ ਦੀ ਗੱਲ ਕਰਦੀ ਆ, ਮਨੀਪੁਰ ਦੀ ਗੱਲ ਕਰਦੀ ਹੈਗੀ ਆ, ਉਹ ਸੰਭਲ ਦੀ ਗੱਲ ਕਰਦੀ ਆ। ਠੀਕ ਹੈ, ਜਿੱਥੇ ਅਤਿਆਚਾਰ ਹੋਏ ਇਹਨਾਂ ਨੂੰ ਲੱਗਦਾ ਹੈ ਤੇ ਬੋਲਣਾ ਵੀ ਚਾਹੀਦਾ, ਅੱਛੀ ਗੱਲ ਹੈ। ਪਰ ਤੁਸੀਂ ਇੱਕ ਇੱਕ ਬਲਾਤਕਾਰ ਬਾਰੇ ਬੋਲ ਰਹੇ ਹੋ, ਜਿਹੜੇ 1984 ਦੇ ਸੈਂਕੜੋਂ ਬਲਾਤਕਾਰ ਹੋਏ ਜਿਨ੍ਹਾਂ ਦਾ ਅੱਜ ਤੱਕ ਇਨਸਾਫ ਨਹੀਂ ਹੋਇਆ, ਉਹਦੇ ਬਾਰੇ ਨਹੀਂ ਬੋਲਦੇ। ਜਿਹੜੇ ਬੇਕਸੂਰ ਬੰਦੇ ਨੂੰ ਬੇਕਸੂਰ ਮੈਂ ਕਿਉਂ ਕਹਿ ਰਿਹਾ, ਹੁਣ ਇਹ ਗੱਲ ਤੁਹਾਨੂੰ ਸਮਝਣ ਦੀ ਹੈਗੀ ਆ। ਦੇਖੋ, 1947 ਦੇ ਅੰਦਰ ਜਿਹੜਾ ਹੈਗਾ ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦੀ ਹੱਤਿਆ ਕੀਤੀ, ਔਰ ਉਹ ਹੱਤਿਆ ਦੇਖੋ ਤਾਂ ਹੀ ਕਰਦਾ ਜਾਂ ਤੇ ਬੰਦੇ ਦੀ ਕੋਈ ਦੁਸ਼ਮਣੀ ਹੈ ਜਾਂ ਵਿਚਾਰਧਾਰਾ ਤੋਂ ਹਰਟ ਹੈ ਜਾਂ ਉਹਨੂੰ ਕੋਈ ਜ਼ਮੀਨ ਜਾਇਦਾਦ ਦੀ ਲੜਾਈ ਹੈ। ਨੱਥੂ ਰਾਮ ਗੋਡਸੇ ਨੇ ਉਸ ਵਿਚਾਰਧਾਰਾ ਦੇ ਅੰਦਰ ਆ ਕੇ ਕੋਈ ਦੁਖੀ ਸੀਗਾ 1947 ਦੀ ਵੰਡ 'ਚ, ਉਸ ਨੇ ਉਸ ਦੁੱਖ 'ਚ ਆ ਕੇ ਮਹਾਤਮਾ ਗਾਂਧੀ ਦੀ ਹੱਤਿਆ ਕਰਤੀ। ਇੱਕ ਵਿਚਾਰਧਾਰਾ ਸੀ, ਉਹਨੂੰ ਕੋਈ ਉਹਦੇ ਨਾਲ ਦੁਸ਼ਮਣੀ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ। ਇਸੇ ਤਰੀਕੇ ਦੇ ਨਾਲ ਰਾਜੀਵ ਗਾਂਧੀ ਦੇ ਹਤਿਆਰਿਆਂ ਨੇ, ਉਹ ਕਿਉਂਕਿ ਸ਼੍ਰੀਲੰਕਾ 'ਚ ਅਤਿਆਚਾਰ ਤੋਂ ਦੁਖੀ ਸੀ, ਉਹਨਾਂ ਨੇ ਰਾਜੀਵ ਗਾਂਧੀ ਦੀ ਹੱਤਿਆ ਕਰਤੀ, ਫਿਰ ਇੱਕ ਵਿਚਾਰਧਾਰਾ ਆ ਗਈ। ਹੁਣ ਤੁਸੀਂ ਦੇਖੋਗੇ ਕਿ ਰਾਜੀਵ ਗਾਂਧੀ ਦੇ ਹਤਿਆਰਿਆਂ ਤੋਂ ਤੇ ਪ੍ਰਿਯੰਕਾ ਗਾਂਧੀ ਚੱਲ ਕੇ ਜਾਂਦੀ ਹੈ, ਜੇਲ੍ਹ 'ਚ ਜਾਂਦੀ ਹੈ ਔਰ ਕਹਿੰਦੀ मैंने तुम्हें माफ़ कर दिया, मैं बड़ा दिल करने आई हूँ, मैंने तुम्हें माफ़ कर दिया। ਲੇਕਿਨ ਸਿੱਖਾਂ ਬਾਰੇ ਕੀ ਹੈ? ਇੰਨੇ ਕੈਦੀ ਅੰਦਰ ਪਏ ਨੇ, ਬੰਦੀ ਸਿੰਘ ਅੰਦਰ ਪਏ, ਜਿਹਨਾਂ ਸਜ਼ਾਵਾਂ ਵੀ ਖਤਮ ਹੋ ਗਈਆਂ, ਤੁਸੀਂ ਕਦੀ ਨਹੀਂ ਕਹਿੰਦੇ हमने माफ़ कर दिया।
देखो, ये मार्च एक मार्च इसलिए है कि ये जो नई नई कहानियाँ लेके आते हैं और हिंदुस्तान की पब्लिक को बरगलाते हैं, सब पे बोल रहे हैं, सब पे बोल रहे हैं, लेकिन 84 पे क्यों नहीं बोलते? सिर्फ इसलिए नहीं बोलते हैं कि वो इनका किया हुआ है। अगर उस पे बोलेंगे तो ये नंगे हो जाएंगे। अच्छा, मनमोहन सिंह जी इनको फिर भी, मैं सही कहता हूँ, मनमोहन सिंह जी इनको फिर भी आधे से ज़्यादा बचा गए, क्योंकि उसने प्रधानमंत्री होते हुए माफ़ी मांगी। अंदर की बात यह है कि इन्होंने नहीं चाहा था कि वो माफ़ी मांगे, पर जो भी है वो इनको बचा गए। लेकिन ये खुद तो महसूस करें जो अपराधियों के परिवार से हैं, जिनके परिवार ने ये कराया, बड़ा पेड़ गिरता है तो धरती हिलती है, तो उसकी ये शाखाएं क्या कहती हैं? ये भी वही कह रही हैं क्या? अगर वो नहीं कहती तो मोहब्बत की दुकान को लेकर तिलक विहार आए और सरेआम सिखों से माफ़ी मांगे, तब जाके बात बनेगी। ये आखिरी नहीं है, ये तो बार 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 होगा।
ਸੋ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਧੰਨਵਾਦ।